ਬੇਟਾ ਕਿੰਨੇ ਵਜੇ ਜਾਣਾ?
ਮੈਂ ਦਵਾਈ ਜੀ ਲਿਆਉਣੀ। ਉਹ ਦਵਾਈ ਕਹਿੰਦੇ ਆ। ਤੈਨੂੰ ਚੁੱਕ ਤਾਂ ਫੜ ਲੈ ਇਹਨੂੰ।
ਚਲੋ ਫੜ ਲਓ ਪੁੱਤ।
ਦਾਣੇ ਪਾ, ਦਾਣੇ ਇਹਨਾਂ ਨੂੰ।
ਚੱਲ ਫਿਰ।
ਦਾਣੇ ਪਾ।
ਆ ਲਓ, ਲਓ ਜੀ, ਲਓ ਪੁੱਤ, ਪਾਓ।
ਹਾਏ।
ਹੋਰ ਲਓ।
ਹੱਥ 'ਚ ਹੱਥ ਹੱਥ 'ਚ ਰੱਖ ਕੇ।
ਹੱਥ ਤੇ ਖਾਓ।
ਹੱਥ ਫੜ ਲਾ, ਫੜ ਲਾ, ਫੜ ਲਾ।
ਹੱਥ। ਫੜ ਫੜ ਫੜ।
ਫੇ ਫੇ।
ਦੋ ਥਾਂ ਫੜੀ, ਦੋ ਥਾਂ, ਦੋ ਥਾਂ ਛੱਡ ਦੇ, ਛੱਡ ਦੇ। ਹਾਏ ਹਾਏ, ਇਹਦੇ ਇਹਨੇ ਖੰਭ ਤੋੜ ਤੇ ਸਾਰੇ ਨੇ।
ਮਾਰਤਾ। ਫੇ
ਨਹੀਂ।
ਵੀ ਫੜ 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 ਫੜ। ਆ ਕਿਹੜਾ ਫੜਨਾ? ਹਾਂ, ਫੜ ਲਿਆ।
ਵਿੱਚ ਨਹੀਂ ਕੋਈ ਹੁੰਦਾ video ਉਹਦਾ ਬਣਾਉਣਾ ਇੰਸਟਾਗ੍ਰਾਮ
ਫੜ ਹਾਂ। ਕਵਾ ਵੀ ਨਾ।
ਤੈਨੂੰ ਫੜੋ ਫਿਰ। ਹਲਾ ਚ ਕਰ ਦੇ, ਹਲਾ ਚ ਕਰ ਦੇ,
ਡਾਦੇ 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 ਤਾਂ ਸਾਰੇ।
ਹਲਾ ਚ ਕਰੋ ਪੁੱਤ। ਦੋ ਤਰ੍ਹਾਂ, ਦੋ ਥਾਂ, ਦੋ ਤਰ੍ਹਾਂ।
ਉਹ ਬੱਲੇ, ਮਾਰਤਾ, ਉਹ ਮਾਰਤਾ।
ਉਹ ਛੱਡ ਦੇ।
ਤਿੰਨ ਚਾਰ ਖੰਭ ਪੁੱਟਤੇ ਇਹਦੇ।
ਚੱਲ ਛੱਡ ਦੇ। ਸਹੀ ਹੋ ਗਈ ਨਾ? ਸਹੀ ਹੈ। ਦੋ ਥਾਂ ਫੜੀ ਜਾ ਪੁੱਤ, ਦੋ ਥਾਂ। ਹਲਾ ਹਲਾ ਆ ਕਰੋ, ਆ ਕਰੋ, ਆ ਕਰੋ।
ਫੜ ਲਾ ਐਨੂੰ ਐਨੂੰ ਐਨੂੰ, ਇੱਧਰ ਲਾ, ਫੜ ਕੇ ਲਾ, ਫੜ ਕੇ, ਫੜ ਕੇ, ਫੜ ਕੇ। ਉਹ ਚੱਲ ਛੱਡ ਦੇ ਹੁਣ, ਡਾ ਦੇ ਤਾਂ ਨੂੰ।
ਚੱਲ ਛੱਡ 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 ਛੱਡ।
ਹਾਂ।
ਲੈ ਗਈ, ਲੈ ਬੇਟਾ। ਹਾ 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 ਹਾ।
ਤੁਸੀਂ ਤੇ ਤੁਸੀਂ ਤੇ ਖਵਾ ਰੋਟੀ ਤੂੰ ਵੀ, ਚੱਲ ਖਵਾ ਦੇ।
ਚੱਲ ਆ ਰੋਟੀ ਰੋਟੀ ਖਾ। ਆ ਆ ਆ।
ਕਹਿ ਆ ਆ।
ਆ ਜਾ ਓਏ। ਆ ਆ ਆ ਆ।
ਉਹਨਾਂ ਥੱਲੇ ਸੁੱਟੀ ਜਾਂਦੀ ਹੈ।
ਨਹੀਂ ਸਾਰੀ ਜਾ ਥੱਲੇ ਫੜ ਲਾ।
ਫੜ, ਖਵਾ ਇਹਨੂੰ। ਨਹੀਂ, ਖਵਾ ਰੋਟੀ ਇਹਨੂੰ।
ਆ ਲਓ ਰੋਟੀ ਲਓ।
ਇੱਧਰ ਆ।
ਤੈਨੂੰ ਪੁੱਤ ਜੀ। ਆ ਲਓ।
ਨਹੀਂ, ਤੈਨੂੰ ਉਰੇ ਆ। ਆ ਲਹੂ ਜਿਹਾ ਅਜੇ ਵੀ ਨਿਕਲਣ ਡਿਆ ਸੀ। ਦੰਦ ਮਾਮਾ ਲਹੂ ਚੱਜ ਨਾਲ ਮੂੰਹ ਜਾ। ਚੱਜ ਨਾਲ ਕਰੂੜੀ ਕਰ ਲਾ ਤੂੰ। ਕਿੰਨੇ ਤੋੜਤਾ?
ਕੀ ਕਰਦੀ ਰੇ?
ਇਹ ਕੌਣ ਹੈ ਅਰਬ? ਨਹੀਂ, ਇਹ ਕੌਣ ਹੈ? ਕੌਣ ਹੈ?
ਲੈ ਓਏ। ਹਾ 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 ਹਾ।
ਆ ਆ ਆ ਆ ਆ।
ਨਹੀਂ ਦੱਸ ਆਰਵ, ਆਵੇ ਦੰਦ ਤੋੜ ਕੇ ਬਹਿ ਗਏ। ਵੇ ਆ ਮਾੜਾ ਜਿਹਾ ਅੜਿਆ ਸੀ ਸਿਰਫ, ਤਾਂ ਟੁੱਟਾ ਹੀ ਓਏ, ਪੂਰਾ ਨਹੀਂ ਮਾਸ ਚੜਿਆ ਇਹ।
ਉਹ ਛੱਡ ਦੇ ਪਰਾਂ ਸਾਲਾ, ਦੰਦ ਟੁੱਟ ਕੇ ਤੇ ਕੀ ਹੋ ਗਿਆ? ਦੰਦ ਟੁੱਟਣ ਵਾਲੇ ਆਪੇ ਆ ਜੂਗੇ।
ਮਾ- ਤੈਨੂੰ ਦਾ ਇੱਕ ਲਾਗ ਲਾ ਦਾਂਗੇ।
ਉਹ ਤਾਂ ਮੋਟੀ ਆ ਓਏ, ਮੋਟੀ ਮੋਟੀ ਨਿੱਕੀ ਨਿੱਕੀ ਕਰ।
ਕਿਉਂ ਨਹੀਂ? ਹਾਂ, ਦੇ ਦੇ ਇੱਕ ਆਪਣਾ ਦੰਦ ਈ ਕਰ ਆ ਆਰਵ ਨੂੰ ਦੇ ਦਈਏ।
ਤੇਰੇ ਕੋਈ ਨੀ, ਤੇਰੇ ਤੀਤ ਕਿੱਥੇ ਆ?
ਤੇ ਤੇਰਾ ਕਿੱਥੇ ਤੀਰ?
ਤੀਤ ਕਿੱਥੇ ਤੇਰੇ ਪੁੱਤ?
ਦਸ ਤੀਰ।
ਨੋਜ ਕਿੱਥੇ? ਨੋਜ, ਤੀਥ ਤੇ ਬੀਬੀ ਜੀ ਤੇ ਆਈ ਆਈਬ੍ਰੋ ਤੇ Eyes, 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 head, finger, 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 arm, foot, foot ਕਿੱਥੇ ਆ?
head. ਹਾਂ।
ਓਏ ਖੈਰ।
ਇਹਨੂੰ ਪੁੱਛ, ਇਹਨੂੰ ਪੁੱਛ, ਅਮ, ਦੰਦ ਤੜਾ ਕੇ ਆ ਗਿਆ ਗ- ਇਹਨੂੰ ਇਹਨੂੰ ਪੁੱਛ, ਮਾਰਦਾ ਉੱਕਾ ਇਹਨੂੰ। ਜਾ ਉੱਥੇ ਕਹਿ ਗਿਆ।
ਨਵਾਂ ਦੰਦ ਲੈ ਜਾ ਤੇ ਪੁਰਾਣਾ ਤੇ।
ਓਏ ਉਹ ਆਰਵ, ਜਾ ਕਹਿ ਗਿਆ, ਸੂਰਜਾ ਸੂਰਜਾ ਪੁਰਾਣਾ ਦੰਦ ਲੈ ਜਾ ਤੇ ਨਵਾਂ ਦੰਦ ਦੇ ਜਾ।
ਨਾ ਫੜੀ, ਨਾ ਫੜੀ ਪਤਾ, ਨਾ ਫੜੀ।
ਆਰਵ, ਇੱਧਰ ਆ, ਖੁੱਡੇ ਦੇ ਬਾਹਰ ਆ।
ਓਏ ਨਾ ਫੜ।
ਕੌਣ ਆਇਆ? ਤਾਂ ਹਟ ਦਾਦੇ, ਤਾਂ ਚੁੱਕ ਡੰਡਾ। ਕੌਣ ਆਦੀ?
ਮਨ।